ਸ਼ੁਰੂ ਦੇ ਵਿੱਚ ਜਦੋਂ ਆਰੰਭ ਹੀ ਹੋਇਆ, ਇਨ ਦਾ ਬਿਗਨਿੰਗ, ਪਰਮੇਸ਼ਵਰ ਨੇ ਆਕਾਸ਼ ਅਤੇ ਧਰਤੀ ਨੂੰ ਉਤਪਤ ਕੀਤਾ, ਭਾਵ ਸਿਰਜਣਾ ਕੀਤੀ, ਅਰਥਾਤ ਬਣਾਇਆ। ਇਹ ਲਾਈਨ ਸਾਨੂੰ ਇੱਕ ਚੀਜ਼ ਕਨਫਰਮ ਕਰਦੀ ਆ ਕਿ ਇਸ ਤੋਂ ਪਹਿਲਾਂ ਆਕਾਸ਼ ਤੇ ਧਰਤੀ ਨਹੀਂ ਸੀ। ਜਦੋਂ ਕੁਝ ਵੀ ਨਹੀਂ ਸੀ, ਕੁਝ ਵੀ ਨਹੀਂ ਸੀ। ਬਣਾਉਣਾ ਕਦੋਂ ਪੈਂਦਾ ਆ? ਜਦੋਂ ਉਹ ਚੀਜ਼ ਨਹੀਂ ਹੁੰਦੀ, ਉਦੋਂ ਬਣਾਈ ਜਾਂਦੀ ਆ, ਜਾਂ ਜਦੋਂ ਖਤਮ ਹੋ ਚੁੱਕੀ ਹੁੰਦੀ ਆ, ਉਦੋਂ ਬਣਾਈ ਜਾਂਦੀ ਆ। ਹੁਣ ਇਸ ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਆਕਾਸ਼ ਤੇ ਧਰਤੀ ਨੂੰ ਉਤਪਤ ਕੀਤਾ। ਪਰਮੇਸ਼ਵਰ ਨੇ ਪੈਦਾ ਕੀਤਾ ਆਕਾਸ਼ ਤੇ ਧਰਤੀ ਨੂੰ।